ਹੱਟਦਾ ਨਾ ਮੇਰੇ ਪਿੱਛੋਂ ਆਉਣ ਮੁੰਡਿਆ, ਸੰਗਦਾ ਨਾ ਮੈਨੂੰ ਤੂੰ ਬੁਲਾਉਣ ਮੁੰਡਿਆ। ਹੱਟਦਾ ਨਾ ਮੇਰੇ ਪਿੱਛੋਂ ਆਉਣ ਮੁੰਡਿਆ, ਸੰਗਦਾ ਨਾ ਮੈਨੂੰ ਤੂੰ ਬੁਲਾਉਣ ਮੁੰਡਿਆ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਕੁਝ ਪਲਾਂ ਵਿੱਚ ਦੇਣਾ ਕਢਵਾ। ਬੁਲਾ ਗੁੰਡਿਆਂ ਨੂੰ, ਕੁਝ ਪਲਾਂ ਵਿੱਚ ਦੇਣਾ ਕੁਟਵਾ। ਬੁਲਾ ਗੁੰਡਿਆਂ ਨੂੰ, ਕੁਝ ਪਲ ਵਿੱਚ ਦੇਣਾ ਕੁਟਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਕੁਝ ਪਲਾਂ ਵਿੱਚ ਦੇਣਾ ਕਢਵਾ। ਖੜ੍ਹ ਜਾਂਦਾ ਰੋਜ਼ ਮੇਰਾ ਰਾਹ ਘੇਰ ਕੇ, ਖੜ੍ਹ ਜਾਂਦਾ ਰੋਜ਼ ਮੇਰਾ ਰਾਹ ਘੇਰ ਕੇ, ਖੜ੍ਹ ਜਾਂਦਾ ਰੋਜ਼ ਮੇਰਾ ਰਾਹ ਘੇਰ ਕੇ, ਮਿਲੇ ਦੱਸ ਕੀ ਮੈਨੂੰ ਛੇੜ ਕੇ। ਰੱਖੇ ਜਿਹੜੀ ਲਿਸ਼ਕਾ ਕੇ, ਰੱਖੇ ਜਿਹੜੀ ਲਿਸ਼ਕਾ ਕੇ, ਪਲ ਵਿੱਚ ਦੇਣੀ ਤੁੜਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਪਲਾਂ ਵਿੱਚ ਦੇਣਾ ਕਢਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਪਲਾਂ ਵਿੱਚ ਦੇਣਾ ਕਢਵਾ। ਸੁਣਦਾ ਨਾ ਮੇਰੀ ਕੋਈ ਗੱਲ ਵੇ, ਸੁਣਦਾ ਨਾ ਮੇਰੀ ਕੋਈ ਗੱਲ ਵੇ, ਸੁਣਦਾ ਨਾ ਮੇਰੀ ਕੋਈ ਗੱਲ ਵੇ, ਇੱਥੇ ਸਕਣੀ ਨਾ ਤੇਰੀ ਦਾਲ ਗਲ ਵੇ। ਕੱਢ ਦੇ ਖਿਆਲ ਦਿਲੋਂ ਮੁੰਡਿਆ, ਕੱਢ ਦੇ ਖਿਆਲ ਦਿਲੋਂ ਮੁੰਡਿਆ, ਨਹੀਂ ਤਾਂ ਬਦਨਾਮ ਤੈਨੂੰ ਦੇਣਾ ਕਰਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਪਲਾਂ ਵਿੱਚ ਦੇਣਾ ਕਢਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਪਲਾਂ ਵਿੱਚ ਦੇਣਾ ਕਢਵਾ। ਜਾਣਦੀ ਹਾਂ ਮੈਨੂੰ ਦੇਖ ਲੁਕ ਲੁਕ ਵੇ, ਕਰਦਾ ਸਲਾਮਾਂ ਮੈਨੂੰ ਚੁੱਕ ਚੁੱਕ ਵੇ। ਜਾਣਦੀ ਹਾਂ ਮੈਨੂੰ ਦੇਖ ਲੁਕ ਲੁਕ ਵੇ, ਕਰਦਾ ਸਲਾਮਾਂ ਮੈਨੂੰ ਚੁੱਕ ਚੁੱਕ ਵੇ। ਤੋਬਾ ਕਰ ਸੰਗਰੂਰਵੀ, ਤੋਬਾ ਕਰ ਸੰਗਰੂਰਵੀ, ਇਸ਼ਕ ਨੇ ਦੇਣਾ ਮਰਵਾ। ਤੋਬਾ ਕਰ ਸੰਗਰੂਰਵੀ, ਇਸ਼ਕ ਨੇ ਦੇਣਾ ਮਰਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਪਲਾਂ ਵਿੱਚ ਦੇਣਾ ਕਢਵਾ। ਇਸ਼ਕੇ ਦਾ ਭੂਤ ਜਿਹੜਾ ਨੱਚਦਾ, ਪਲਾਂ ਵਿੱਚ ਦੇਣਾ ਕਢਵਾ, ਪਲਾਂ ਵਿੱਚ ਦੇਣਾ ਕਢਵਾ।